ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਗੁਰਤ, ਮੈਂ ਟੀਵੀ ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਤੀਹ ਜੂਨ ਦੋ ਹਜ਼ਾਰ ਸੋਲਾਂ, ਸੋਲਾਂ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਅਹਿਮ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ, ਜੂਨ ਦਾ ਮਹੀਨਾ ਵੀ ਚਲਾ ਗਿਆ, ਕੱਲ੍ਹ ਨੂੰ ਜੁਲਾਈ ਆ ਜਾਣਾ, ਸੋ ਨਵੇਂ ਆਉਣ ਦੀ ਖੁਸ਼ੀ, ਸੰਜੋਗ ਵਿਜੋਗ, ਇੱਕ ਆਇਆ ਇੱਕ ਵਿਛੜਿਆ।
ਜੀ ਜੀ ਜੀ
ਅ, ਅਕਸਰ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਭਾਰਤ ਦੇ ਹੁਕਮਰਾਨ ਦਿੱਲੀ ਤਖਤ ਦੇ ਉੱਤੇ ਕੋਈ ਪਾਰਟੀ ਆ ਕੇ ਬੈਠ ਜਾਏ, ਔਰ ਜਿਹੜੇ ਬਾਹਰ ਉਹਨਾਂ ਦੇ ਉਹ ਲੋਕ ਵੀ ਜਿਹੜੇ ਬਹੁਤ ਵਾਰ ਸਿੱਖ ਕਮਿਊਨਿਟੀ ਦੇ ਵਿੱਚ ਆ ਕੇ ਹਿੱਸਾ ਅਸੀਂ ਬਣਾ ਲੈਂਦੇ ਹਾਂ, ਉਹਨਾਂ ਨੂੰ ਲੱਗਦਾ ਕਿ ਜੀ ਦੇਖੋ ਲਗਾਤਾਰ ਗੁਰਦੁਆਰੇ ਆਉਂਦੇ ਨੇ, ਸਾਡੇ ਨਾਲ ਜੁੜੇ ਹੋਏ ਨੇ, ਦੇਖੋ ਸਾਡੇ ਹੀ ਪਰਿਵਾਰ ਦਾ ਹਿੱਸਾ ਨੇ, ਅਸੀਂ ਕਿਉਂ ਤਫਰਕਾ ਕਰੀਏ, ਸਾਡੇ ਗੁਰੂ ਨੇ ਤਾਂ ਸਾਂਝ ਦਾ ਰਸਤਾ ਦੱਸਿਆ ਹੈ।
ਜੀ ਜੀ
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਦਿਲ ਖੁੱਲ੍ਹੇ ਨੇ, ਦਿਲ ਵੀ ਸਾਡੇ ਵੱਡੇ ਨੇ।
ਜੀ।
ਔਰ ਜਿਵੇਂ ਮੈਂ ਅਕਸਰ ਆਪਣੇ ਮਿੱਤਰ ਜਿਹੜੇ ਜਾ ਚੁੱਕੇ ਨੇ ਇਸ ਜਹਾਨ ਤੋਂ, ਸ਼ੇਖ ਸਾਹਿਬ ਦਾ ਜ਼ਿਕਰ ਕਰਦਾ, ਤੇ ਉਹਨਾਂ ਨਾਲ ਕਈ ਵਾਰੀ ਜਦੋਂ ਗੰਭੀਰ ਵਿਚਾਰ ਹੋਣੀ ਕਿ ਭਾਈ ਸਾਡੇ ਦੋ ਵੱਡੇ ਉਹ ਥਾਟ ਜਿਹੜੇ ਕਿ ਦੁਨੀਆ ਦੇ ਵਿੱਚ ਯੂਨੀਕ ਨੇ, ਮਜ਼ਹਬਾਂ ਦੀ ਦੁਨੀਆ 'ਚ ਸਿੱਖ ਫੇਥ ਹੈ, ਇਸਲਾਮ ਹੈ, ਪਰ ਸਾਨੂੰ ਸਾਡੀਆਂ ਸਾਡੀ ਪ੍ਰੋਬਲਮ ਦੀ ਜੜ੍ਹ ਕੀ ਹੈ, ਆਧਾਰ ਕੀ ਹੈ, ਔਰ ਕਿਉਂ ਜਿਹੜਾ ਅਸੀਂ ਟਾਰਗੇਟ ਹੋ ਰਹੇ ਹਾਂ।
ਜੀ,
ਤੇ ਉਹਨਾਂ ਦਾ ਇਹ ਜਵਾਬ ਸੀ, ਉਹਨਾਂ ਨੇ ਕਹਿਣਾ ਕਿ ਜੀ ਤੁਹਾਡੀ ਸਮੱਸਿਆ ਇਹ ਹੈ ਸਿੱਖ ਧਰਮ ਦੀ, ਤੁਹਾਡੇ ਸਿੱਖਾਂ ਦੀ, ਨਾਟ ਧਰਮ ਦੀ, ਕਿ ਤੁਸੀਂ ਬਹੁਤ ਓਪਨ ਲੋਕ ਹੋ, ਬਹੁਤ ਲਿਬਰਲ ਹੋ, ਇੰਨੇ ਲਿਬਰਲ ਹੋ, ਇੰਨੇ ਸੈਕੂਲਰ ਹੋ, ਇੰਨੇ ਓਪਨ ਹੋ ਕਿ ਤੁਸੀਂ ਦੂਸਰਿਆਂ ਦਾ ਹੀ ਫਿਕਰ ਕਰਦੇ ਕਰਦੇ ਆਪਣਾ ਭੁੱਲ ਜਾਂਦੇ ਹੋ।
ਜੀ।
ਤੇ ਕਹਿੰਦੇ ਵੀ ਉਹਦੇ ਥੱਲੇ ਤੁਸੀਂ ਆਪਣੀ ਜਿਹੜੀ ਗੱਲ ਹੈ ਉਹਨੂੰ ਛੱਡ ਕੇ ਦੂਸਰਿਆਂ ਦੇ ਲਈ ਜ਼ਿਆਦਾ ਉਲਾਰ ਹੁੰਦੇ ਹੋ। ਤੇ ਕਹਿੰਦੇ ਵੀ ਸਾਡੀ ਪ੍ਰੋਬਲਮ ਇਹ ਹੈ ਵੀ ਅਸੀਂ ਇੰਨੇ ਤੰਗ ਹੈ, ਇੰਨੇ ਬੰਦ ਹੈ, ਅਸੀਂ ਕਿਸੇ ਨੂੰ ਵੜਨ ਨਹੀਂ ਦਿੰਦੇ, ਜਿਹੜੇ ਸਾਡਾ ਹਿੱਸਾ ਨੇ ਉਹਨਾਂ ਨੂੰ ਵੀ ਕਹਿੰਦੇ ਵੀ ਤੂੰ ਚੱਲ ਬਾਹਰ, ਤੂੰ ਮੁਸਲਮਾਨ ਨਹੀਂ ਹੈਗਾ।
ਤੁਸੀਂ ਜਾਓ। ਜੀ
ਸੋ ਕੁੱਲ ਮਿਲਾ ਕੇ, ਹਾਲਾਂ ਇਹ ਟੂ ਸਿੰਪਲਿਸਟਿਕ ਸਟੇਟਮੈਂਟ ਲੱਗਦੀ ਹੈ, ਪਰ ਕਾਫੀ ਹੱਦ ਤੱਕ ਇਸ ਦੇ ਵਿੱਚ ਇੱਕ ਸੱਚਾਈ ਹੈ ਕਿ ਅਸੀਂ ਅੱਜ ਵੀ, ਤੁਸੀਂ ਜਦੋਂ khalistan ਦੇ ਹਵਾਲੇ ਨਾਲ ਵੀ ਗੱਲ ਕਰ ਰਹੇ ਹੋਵੋਗੇ, ਸਾਡੇ ਆਪਣੇ ਹੋਣਗੇ ਜੀ khalistan ਦੇ ਵਿੱਚ ਦੱਸੋ ਹਿੰਦੂਆਂ ਦਾ ਕੀ ਬਣੇਗਾ।
ਜੀ।
ਚੰਗੀ ਗੱਲ ਹੈ, ਅਸੀਂ ਫਿਕਰਮੰਦ ਹੁੰਦੇ ਹਾਂ, ਪਰ ਪਹਿਲਾਂ ਆਪਣਾ ਆਪ ਤਾਂ ਬਚਾ ਲਓ ਕਿ ਵੀ ਤੁਸੀਂ ਪਹਿਲਾਂ ਇਸ ਗੱਲ ਤੇ ਤਾਂ ਆਓ ਕਿ ਭਾਈ ਤੁਹਾਡਾ ਬਚਾਅ ਉੱਥੇ ਇਸ ਤੋਂ ਬਿਨਾਂ ਨਹੀਂ ਹੁੰਦਾ ਕਿ ਵੀ ਸਾਡੇ ਕੋਲ ਆਪਣਾ ਮੁਲਕ ਨਾ ਹੋਏ। ਚਲੋ, ਮੈਂ ਜਿਸ ਕਰਕੇ ਇਹ ਕਮੈਂਟ ਕੀਤਾ, ਨਵੰਬਰ ਚੁਰਾਸੀ ਦੀ ਸਿੱਖ ਨਸਲਕੁਸ਼ੀ, ਜਿਸ ਨੂੰ ਜਿਹੜਾ ਜਥੇਦਾਰ ਅਕਾਲ ਤਖਤ ਜਾਂ ਅਕਾਲ ਤਖਤ ਸਾਹਿਬ ਤੋਂ ਮਾਨਤਾ ਹੋਈ, ਔਰ ਈਵਨ ਪਿਛਲੇ ਦਿਨਾਂ 'ਚ ਭਾਵੇਂ ਉਹ ਲੈਫਟ ਹੈਂਡਡਲੀ ਉਹਦੇ ਮੂੰਹੋਂ ਨਿਕਲਿਆ, ਰਾਜਨਾਥ ਸਿੰਘ ਕਾਂਗਰਸ ਦੇ ਖਿਲਾਫ ਜਦੋਂ ਕਹਿਣਾ ਹੁੰਦਾ ਹੈ ਤੇ ਉਦੋਂ ਉਹਦੇ ਮੂੰਹੋਂ ਵੀ ਇਹ ਨਿਕਲਿਆ ਕਿ ਇਹ ਸਿੱਖਾਂ ਦੀ ਨਸਲਕੁਸ਼ੀ ਸੀ।
ਜੀ ਜੀ।
ਹੁਣ ਇਸ ਸਬੰਧ ਦੇ ਵਿੱਚ ਇੱਕ ਪੂਰੀ ਕੈਂਪੇਨ ਹੈ। ਜੇ ਸੌ ਸਾਲ ਬਾਅਦ ਅਰਮੀਨੀਆ ਦੇ ਲੋਕ ਅੱਜ ਵੀ ਇਸ ਗੱਲ ਦੇ ਉੱਤੇ ਲੌਬੀ ਕਰ ਰਹੇ ਨੇ ਕਿ ਅਰਮੀਨੀਅਨ ਜੈਨੋਸਾਈਡ ਰੈਕਗਨਾਈਜ਼ ਕਰੋ, ਪੋਪ ਨੇ ਪਿਛਲੇ ਦਿਨਾਂ 'ਚ ਇਸ ਦੀ ਦੀ ਸਪੋਰਟ ਕੀਤੀ, ਪ੍ਰੈਜ਼ੀਡੈਂਟ ਓਬਾਮਾ ਨੇ ਆਪਣੇ ਕੈਂਪੇਨ 'ਚ ਕੀਤੀ ਸੀ। ਸੋ ਸਿੱਖਸ ਫਾਰ ਜਸਟਿਸ ਨੇ ਬਾਹਰਲੇ ਔਰ ਖਾਸ ਤੌਰ ਤੇ ਅਮਰੀਕਾ ਦੇ ਵਿੱਚ ਇਹਨੂੰ ਆਧਾਰ ਬਣਾ ਕੇ ਸਿਟੀ ਕੌਂਸਲਸ ਤੋਂ ਮਤੇ ਪਾਸ ਕਰਵਾਉਣੇ ਸ਼ੁਰੂ ਕੀਤੇ ਹੋਏ ਨੇ ਕਿ ਜੋ ਕੁਝ ਨਵੰਬਰ ਚੁਰਾਸੀ 'ਚ ਸਿੱਖਾਂ ਦੇ ਨਾਲ ਹੋਇਆ, ਇਹ ਨਸਲਕੁਸ਼ੀ ਸੀ।
ਜੀ।
ਹੁਣ ਇਸ ਸਬੰਧ ਦੇ ਵਿੱਚ ਕੈਲੀਫੋਰਨੀਆ ਦੀ ਕਰਮਨ ਸਿਟੀ ਹੈ, ਸਟਾਕਟਨ ਹੈ, ਬੇਕਰਸਫੀਲਡ ਹੈ, ਸੇਨ ਹੋਆਕੁਨ ਕਾਉਂਟੀ ਹੈ, ਔਰ ਜੇ ਮੈਂ ਗਲਤ ਨਾ ਹੋਵਾਂ ਲੈਥਰੋਪ ਹੈ।
ਜੀ।
ਇਹਨਾਂ ਸਿਟੀਜ਼ ਨੇ ਆਲਰੇਡੀ ਇਹ ਮਤੇ ਪਾਸ ਕੀਤੇ ਨੇ, ਸਿਟੀ ਕੌਂਸਲਸ ਨੇ ਬਰਾਬਰ ਸਿੱਖ ਕਮਿਊਨਿਟੀ ਨੂੰ ਸੱਦ ਕੇ, ਔਰ ਪੂਰਾ ਔਰ ਜਿਹੜੀ ਉਹਦੀ ਸ਼ਬਦਾਵਲੀ ਉਹ ਬਿਲਕੁਲ ਉਹੀ ਹੈ ਕਿ ਭਾਈ ਇਹ ਸਿੱਖਾਂ ਦੇ ਨਾਲ ਬੜਾ ਗਿਣ ਮਿੱਥ ਕੇ ਜਿਹੜੀ ਹੈ ਉਹਨਾਂ ਦੀ ਨਸਲਕੁਸ਼ੀ ਕੀਤੀ ਗਈ।
ਜੀ।
ਹੁਣ ਫਰੈਜ਼ਨੋ ਸਿਟੀ ਜਿਹੜੀ ਹੈ, ਇਹਦੇ ਨਾਲ ਸਿੱਖਾਂ ਦਾ ਸੌ ਸਾਲ ਤੋਂ ਪੁਰਾਣਾ ਸੰਬੰਧ ਹੈ, ਕਿਉਂਕਿ ਇੱਥੇ ਹੀ ਜਦੋਂ ਸਿੱਖ ਪਹਿਲਾਂ ਕੈਨੇਡਾ ਰਾਹੀਂ ਵੀ ਅਮਰੀਕਾ ਚ ਆਏ, ਇਹਨੂੰ ਸੈਂਟਰਲ ਵੈਲੀ ਕਹਿੰਦੇ ਨੇ, ਫਰੈਜ਼ਨੋ ਹੋਏ ਔਰ ਇਸ ਦੇ ਨਾਲ ਲੱਗਦੇ ਕਰਮਨ ਸਿਟੀ ਹੈ, ਸੈਲਮਾ ਹੈ, ਸੈਲਮਾ ਕੁਇਨ ਹੈ, ਇਹ ਸਾਰੇ ਟਾਊਨ ਇਹਦੇ ਵਿੱਚ ਮੈਂ ਅਕਸਰ ਬਹੁਤ ਵਾਰ ਵਿਜ਼ਿਟ ਕੀਤਾ ਹੈ। ਔਰ ਇਹਦੇ 'ਚ ਵੀ ਮੈਨੂੰ ਕਈ ਵਾਰੀ ਇਹ ਲੱਗਦਾ ਹੁੰਦਾ ਸੀ ਜੇ ਇਹ ਐਗਰੀਕਲਚਰ ਬੈਲਟ ਹੈ ਤੇ ਇੱਥੇ ਕਿਉਂਕਿ ਹੁਣ ਤਿੰਨ ਚਾਰ ਜਨਰੇਸ਼ਨਾਂ ਹੋ ਗਈਆਂ, ਬਹੁਤ ਸਾਰਿਆਂ ਦੇ ਵੱਡੇ ਵੱਡੇ ਫਾਰਮ ਨੇ, ਖੇਤ ਨੇ, ਗਿਆ ਤੁਹਾਨੂੰ ਸਾਗ ਮੱਕੀ ਦੀ ਰੋਟੀ ਤਾਂ ਬਹੁਤ ਵਧੀਆ ਖਵਾਉਂਦੇ ਆ, ਸੇਵਾ ਵੀ ਕਰਦੇ ਆ, ਲੇਕਿਨ ਸਿਆਸੀ ਤੌਰ ਤੇ ਮੈਨੂੰ ਹਮੇਸ਼ਾ ਹੀ ਉਹ ਸਿੱਖ ਜਿਹੜੀ ਪੋਲੀਟੀਕਲ ਲਾਈਨ ਹੈ ਉਸ ਤੋਂ ਹਮੇਸ਼ਾ ਹੀ ਪਛੜੇ ਹੋਏ ਲੱਗੇ। ਔਰ ਮੈਂ ਨੱਬਿਆਂ ਦੀ ਗੱਲ ਕਰ ਰਿਹਾ ਜਦੋਂ ਕਿ ਪੂਰਾ ਜ਼ੋਰ ਹੁੰਦਾ ਸੀ।
ਜੀ
ਹਾਲਾਂ ਉਹਨਾਂ ਦਿਨਾਂ 'ਚ ਫਰੈਜ਼ਨੋ ਸਟੇਟ ਯੂਨੀਵਰਸਿਟੀ ਬੜੀ ਪੁਰਾਣੀ ਯੂਨੀਵਰਸਿਟੀ ਹੈ ਜੋ ਹੈ ਅਮਰੀਕਾ 'ਚ, ਔਰ ਵੀਹਵੀਂ ਸਦੀ ਦੇ ਸ਼ੁਰੂ 'ਚ ਬਹੁਤ ਸਾਰੇ ਸਟੂਡੈਂਟ ਜਿਹੜੇ ਆਉਂਦੇ ਸੀ ਖਾਸ ਤੌਰ ਤੇ punjab ਤੋਂ, ਉਹ ਫਰੈਜ਼ਨੋ ਸਟੇਟ 'ਚ ਹੀ ਪੜ੍ਹਨ ਆਉਂਦੇ ਸੀ, ਜਿਹੜੇ ਖਾਸ ਤੌਰ ਤੇ ਐਗਰੀਕਲਚਰ ਔਰ ਦੂਸਰੇ ਕਿੱਤਿਆਂ ਨਾਲ ਸੰਬੰਧਿਤ ਸੀ। ਇੰਜੀਨੀਅਰਿੰਗ ਵਾਲੇ ਐਨ ਆਰਬਰ ਮਿਸ਼ੀਗਨ 'ਚ ਜਾਂਦੇ ਸੀ।
ਜੀ।
ਔਰ ਕੁੱਲ ਮਿਲਾ ਕੇ ਫਰੈਜ਼ਨੋ ਦੇ ਵਿੱਚ ਅਸੀਂ ਨੱਬਿਆਂ ਦੇ ਵਿੱਚ ਕੋਸ਼ਿਸ਼ ਵੀ ਕੀਤੀ, ਫਰੈਜ਼ਨੋ ਸਟੇਟ ਯੂਨੀਵਰਸਿਟੀ 'ਚ ਅਸੀਂ ਪਹਿਲੀ ਸਿੱਖ ਸਟੂਡੈਂਟ ਐਸੋਸੀਏਸ਼ਨ ਦੀ ਬ੍ਰਾਂਚ ਬਣਾਈ, ਉੱਨੀ ਸੌ ਬਾਨਵੇਂ ਦੀ ਗੱਲ ਹੋਏਗੀ, ਔਰ ਇੱਕ ਅਸੀਂ khalistan ਡੈਕਲੇਰੇਸ਼ਨ ਡੇ ਉੱਨੀ ਸੌ ਤਰਾਨਵੇਂ ਦਾ ਮਨਾਇਆ ਹੀ ਫਰੈਜ਼ਨੋ ਸਟੇਟ ਯੂਨੀਵਰਸਿਟੀ, ਜਿੱਥੇ ਉਹਨਾਂ ਨੇ ਝੰਡਿਆਂ ਦੇ ਨਾਲ ਲਾਇਬ੍ਰੇਰੀ 'ਚ ਬਾਕੀ ਮੁਲਕਾਂ ਦੇ khalistan ਦਾ ਝੰਡਾ ਵੀ ਲਾਇਆ। ਅਸੀਂ ਇੱਕ ਪਰੇਡ ਲੀਡ ਕੀਤੀ ਫਰੈਜ਼ਨੋ ਸਟੇਟ ਯੂਨੀਵਰਸਿਟੀ ਦੀ ਸਰਾਊਂਡਿੰਗ 'ਚੋਂ।
ਜੀ।
ਔਰ ਉਹ ਜਿੰਨੇ ਸਟੂਡੈਂਟ ਸੀ, ਅੱਜ ਉਹ ਸਾਰੇ ਕਾਰੋਬਾਰੀ ਵੀ ਨੇ, ਗਵਰਨਮੈਂਟ ਜੌਬਸ ਤੇ ਨੇ ਜਾਂ ਚੰਗੇ ਸਫਲ ਕਾਰੋਬਾਰੀ ਨੇ। ਉਹ ਤਾਂ ਰਹੇ ਨੇ, ਪੱਕੇ ਨੇ ਔਰ ਅੱਜ ਵੀ ਪੰਥਕ ਹਿੱਤ ਰੱਖਣ ਵਾਲੇ ਨੇ, ਪਰ ਇਹ ਗੱਲ ਅੱਗੇ ਤੁਰੀ ਨਹੀਂ। ਔਰ ਕਦੇ ਵੀ ਜਦੋਂ ਅਸੀਂ ਫਰੈਜ਼ਨੋ ਜਾਣਾ ਜਾਂ ਦੂਜਾ, ਤੇ ਕੋਈ ਬਹੁਤਾ ਹੁੰਗਾਰਾ ਨਹੀਂ ਸੀ ਹੁੰਦਾ ਇਸ ਬੈਲਟ 'ਚ। ਇਸ ਲਈ ਇਹਨੂੰ ਮੈਂ ਇੱਕ ਤਰ੍ਹਾਂ ਦੀ ਪੋਲੀਟੀਕਲੀ ਡੈੱਡ ਬੈਲਟ ਹੀ ਸਮਝਦਾ ਸੀ।
ਜੀ।
ਪਰ ਹੁਣ ਜਦੋਂ ਕਿ ਅਲਟੀਮੇਟਲੀ ਗੱਲ ਤਾਂ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਵਾਲੀ ਹੈ, ਲੇਟਲੀ ਐਕਟੀਵਿਟੀ ਉੱਥੇ ਕਾਫੀ ਹੋਣੀ ਸ਼ੁਰੂ ਹੋਈ ਹੈ। ਔਰ ਖਾਸ ਤੌਰ ਤੇ ਕੈਪਟਨ ਅਮਰਿੰਦਰ ਪਿਛਲੇ ਦਿਨਾਂ ਜਦੋਂ ਫਰੈਜ਼ਨੋ ਆਇਆ ਤਾਂ ਉੱਥੇ ਉਹਦਾ ਚੰਗਾ ਵਿਰੋਧ ਹੋਇਆ ਉਸ ਤੇ। ਉਹ ਤਾਂ ਕਹਿੰਦਾ ਸੀ ਫੁੱਲਾਂ ਦੀ ਬਾਰਿਸ਼ ਹੋਏਗੀ, ਕੋਈ ਹੋਰ ਹੀ ਬਾਰਿਸ਼ਾਂ ਹੋਈਆਂ ਉੱਥੇ ਉਹਦੇ ਉੱਤੇ। ਚਲੋ, ਉਹ ਵੀ ਇੱਕ ਵੱਖਰਾ ਪਾਰਟ ਹੈ। ਔਰ ਉੱਥੋਂ ਦੀ ਵਿੱਚ ਉੱਥੋਂ ਦੇ ਜਿੰਨੇ ਸੈਂਟਰਲ ਵੈਲੀ ਦੇ ਗੁਰਦੁਆਰੇ ਨੇ, ਉਹਨਾਂ ਦੀ Sikh Council of Central California body ਹੈ ਔਰ ਡਾਕਟਰ ਪੁਰੇਵਾਲ, ਸ਼ਰਨਜੀਤ ਪੁਰੇਵਾਲ ਉਹਦੇ ਸੈਕਟਰੀ ਨੇ।
ਜੀ।
ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇੱਕ ਸਾਰੇ ਮੇਰੇ ਖਿਆਲ ਪੰਦਰਾਂ ਵੀਹ ਗੁਰਦੁਆਰਿਆਂ ਦਾ ਸੰਗਠਨ ਹੈ। ਔਰ ਇਹ ਇਹਨਾਂ ਨੇ ਇੱਕ ਸਾਲ, ਅੱਜ ਤੋਂ ਸ਼ਾਇਦ ਤਿੰਨ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਮੈਨੂੰ ਇਨਵਾਈਟ ਕੀਤਾ ਐਜ਼ ਅ ਸਪੈਸ਼ਲ ਸਪੀਕਰ ਔਰ ਬੜਾ ਉਹਨਾਂ ਨੇ ਆਨਰ ਕੀਤਾ। ਬਾਅਦ ਸਕੂਲ ਬੋਰਡ ਦੀ ਵੀ ਮੀਟਿੰਗ ਸੀ, ਉਹਦੇ 'ਚ ਵੀ ਜਿਹੜਾ ਹੈ ਉਹਨਾਂ ਨੇ ਸਾਨੂੰ ਆਨਰ ਕੀਤਾ।
ਜੀ।
ਹੁਣ ਇਹਨਾਂ ਨੇ ਕੁਝ ਹੋਰ ਜਿਹੜੇ ਕੰਸਰਨਡ ਸਿੱਖ ਨੇ, ਉਹਨਾਂ ਨੇ ਇੱਕ ਮੂਵ ਚਲਾਇਆ ਸੀ ਕਿ ਸਿਟੀ ਕੌਂਸਲ ਵੱਲੋਂ ਨਵੰਬਰ ਚੁਰਾਸੀ ਦੇ ਇਸ ਜਿਹੜੀ ਸਿੱਖ ਕਤਲੇਆਮ ਸੀ, ਇਹਨੂੰ ਨਸਲਕੁਸ਼ੀ ਐਲਾਨਣ ਦੇ ਲਈ ਸਿਟੀ ਕੌਂਸਲ ਮਤਾ ਪਾਸ ਕਰੇ, ਜਿਵੇਂ ਮੈਂ ਬਾਕੀ ਸ਼ਹਿਰਾਂ ਦਾ ਜ਼ਿਕਰ ਕੀਤਾ।
ਜੀ।
ਔਰ ਉਹਨਾਂ ਦੇ ਇੱਕ ਕੌਂਸਲਮੈਨ ਪ੍ਰਮੁੱਖ ਤੌਰ ਦੇ ਉੱਤੇ ਉਹ ਇਹਦੇ ਤੇ ਰਾਜ਼ੀ ਵੀ ਹੋਏ, ਮਤਾ ਇੰਟਰੋਡਿਊਸ ਆਲਮੋਸਟ ਹੋ ਗਿਆ ਸੀ। ਤੇ ਦੋ ਸੱਜਣ, ਜਿਨ੍ਹਾਂ ਚੋਂ ਇੱਕ ਦਾ ਨਾਂ ਜਿਹੜਾ ਹੈ ਉਹ ਸੁਦਰਸ਼ਨ ਕਪੂਰ ਹੈ, ਇਹ ਰਿਟਾਇਰਡ ਫਰੈਜ਼ਨੋ ਸਟੇਟ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਔਰ ਦੂਸਰੇ ਰਾਮਾ ਦੀਵਾਰ, ਇਹ ਜਿਹੜੇ ਨੇ ਸੈਂਟਰਲ ਯੂਨਾਈਟਿਡ ਸਕੂਲ ਡਿਸਟ੍ਰਿਕਟ ਦੇ ਟਰਸਟੀ ਨੇ।
ਜੀ।
ਇਹ ਦੋਨੋਂ ਹਿੰਦੂ ਸੱਜਣ ਨੇ ਔਰ ਇਹ ਪਿਛਲੇ ਕਈ ਸਾਲਾਂ ਤੋਂ ਇਸ ਈਵਨ ਜਿਹੜੀ Central Sikh Council Central California ਹੈ, ਇਹਦੇ ਇਹਨਾਂ ਨੂੰ ਮੈਂਬਰ ਵੀ ਬਣਾਇਆ ਹੋਇਆ ਸੀ। ਸਾਰੇ ਸਿੱਖ ਸਮਾਗਮਾਂ ਤੇ ਵੀ ਆਉਂਦੇ ਸੀ ਕਿ ਤੁਹਾਡੇ ਕਮਿਊਨਿਟੀ ਦੇ ਅਸੀਂ ਨਾਲ ਹੈ ਔਰ ਪੂਰਾ ਸਾਨੂੰ ਦਰਦ ਹੈ। ਔਰ ਜਦੋਂ ਹੀ ਇਹ ਰੈਜ਼ੋਲੂਸ਼ਨ ਸਿਟੀ ਕੌਂਸਲ 'ਚ ਮੂਵ ਹੋਣ ਵਾਲਾ ਸੀ, ਇਹ ਦੋਨੋਂ ਸੱਜਣ ਜਿਹੜਾ india ਦਾ ਕੌਂਸੂਲੇਟ ਜਨਰਲ ਹੈ ਸੈਨ ਫਰਾਂਸਿਸਕੋ 'ਚ, ਵੈਂਕਟਰਮਨ ਅਸ਼ੋਕ ਉਹਦਾ ਨਾਮ ਹੈ, ਉਹਨੂੰ ਅਸ਼ੋਕ ਹੀ ਕਵਾਂਗਾ,
ਜੀ।
ਉਹਨੂੰ ਨਾਲ ਲੈ ਕੇ ਉਸ ਕੌਂਸਲਮੈਨ ਨੂੰ ਮਿਲੇ ਕਿ ਜੀ ਇਹ ਤਾਂ ਡਿਵਾਈਡ ਹੋ ਜਾਏਗੀ ਕਮਿਊਨਿਟੀ ਸਾਡੀ, ਇਹਨੂੰ ਤੁਸੀਂ ਇਹ ਮਤ ਮਤਾ ਪੇਸ਼ ਕਰੋ ਔਰ ਇਹਨੂੰ ਜਿਹੜਾ ਰੈਕਗਨਾਈਜ਼ ਨਾ ਕਰੋ।
ਔਰ ਉਹ ਥੋੜਾ ਬੈਕ ਆਊਟ ਹੋ ਗਿਆ। ਹੁਣ ਜਦੋਂ ਇਸ ਗੱਲ ਦਾ ਪਤਾ ਕਮਿਊਨਿਟੀ ਨੂੰ ਲੱਗਾ ਤੇ ਫਿਰ ਜਬੈ ਬਾਣ ਲੱਗ ਗਿਓ ਤਬੈ ਰੋਸ ਜਾਗਿਓ, ਫਿਰ ਤਾਂ ਛਿੱਤਰਾਂ ਦਾ ਮੀਂਹ ਵਰਨ ਲੱਗ ਗਿਆ। ਬਹੁਤੇ ਨੇ ਕਿਹਾ ਆਹ ਦੋ ਵਿੱਚ ਵਾੜੇ ਹੋਏ ਸੀ, ਇਹਨਾਂ ਨੂੰ ਤੁਸੀਂ ਇਹ ਸਮਝਦੇ ਸੀ ਵੀ ਇਹ ਸਿੱਖ ਨੇ ਔਰ ਇਹ ਤੁਹਾਡੇ ਵੱਡੇ ਹਮਦਰਦ ਨੇ।
ਜੀ
ਔਰ ਉਹਨਾਂ ਨੇ ਹੁਣ ਇੱਕ ਵੱਡੀ ਮੀਟਿੰਗ ਕਰਕੇ ਸੈਂਟਰਲ ਯੂਨੀਫਾਈਡ ਸਕੂਲ, ਜਿਹੜਾ ਸਿੱਖ ਕੌਂਸਲ ਆਫ ਸੈਂਟਰਲ ਕੈਲੀਫੋਰਨੀਆ ਨੇ ਇਹਨਾਂ ਦੋਨਾਂ ਨੂੰ ਬਾਹਰ ਕੱਢਿਆ ਪਹਿਲਾਂ ਤਾਂ, ਔਰ ਨਾਲ ਦੀ ਨਾਲ ਹੁਣ ਸਿੱਖਸ ਫਾਰ ਜਸਟਿਸ ਨੇ ਇਸ ਇਸ਼ੂ ਨੂੰ ਆਧਾਰ ਬਣਾ ਕੇ ਇੱਕ ਤਾਂ ਉਹਨਾਂ ਨੇ ਸਟੇਟ ਡਿਪਾਰਟਮੈਂਟ ਨੂੰ ਰਿਪੋਰਟ ਕੀਤਾ ਹੈ ਕਿ ਵੀ ਇਹ ਅਸ਼ੋਕ ਡਿਪਲੋਮੈਟ ਹੈ, ਜਿਹੜੇ ਡਿਪਲੋਮੈਟ ਨੇ ਉਹ ਕਿਸੇ ਮੁਲਕ 'ਚ ਰਹਿੰਦਿਆਂ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਔਰ ਉਹਨਾਂ ਨੇ ਕੋਟ ਕੀਤਾ ਹੈ ਕਿ ਆਰਟੀਕਲ ਇਕਤਾਲੀ ਪੁਆਇੰਟ ਇੱਕ ਵਿਆਨਾ ਕਨਵੈਨਸ਼ਨ ਦਾ ਹੈਗਾ ਡਿਪਲੋਮੈਟਿਕ ਰਿਲੇਸ਼ਨਸ ਤੇ, ਉੱਨੀ ਸੌ ਇਕਾਹਠ 'ਚ ਪਾਸ ਹੋਇਆ।
ਜੀ
ਉਹਦੇ 'ਚ ਉਹਨਾਂ ਨੇ ਕਿਹਾ ਹੋਇਆ ਕਿ diplomat has a duty not to interfere in the internal affairs of the Sikhs, ਕਿ ਵੀ ਇਹ ਇੰਟਰਨਲ ਅਫੇਅਰਸ ਤਾਂ ਆ ਹੀ ਨਹੀਂ ਸਕਦਾ, ਇਹ ਇਹ ਕਿਵੇਂ ਆ ਗਿਆ, ਇਹ ਦਖਲਅੰਦਾਜ਼ੀ ਕਰ ਰਿਹਾ ਕਿ ਵੀ ਇਹ ਸਿਟੀ ਕੌਂਸਲ 'ਚ ਮੁਲਾ ਮਿਲ ਕੇ ਉਹਨਾਂ ਨੂੰ ਕਹਿ ਰਿਹਾ ਦਾ ਮਤਲਬ ਹੈ ਵੀ ਅਮਰੀਕਾ ਦੇ ਮਾਮਲੇ 'ਚ ਦਖਲਅੰਦਾਜ਼ੀ ਕਰ ਰਿਹਾ। ਉਹਨਾਂ ਨੇ ਕਿਹਾ ਵੀ ਇਹਨੂੰ ਪਰਸੋਨਾ ਨਾਨ ਗ੍ਰੈਟਾ ਡਿਕਲੇਅਰ ਕਰੋ। ਇੱਕ ਟਰਮ ਹੈ ਕਿ ਭਾਈ ਇਹ ਬੰਦਾ ਮੁਲਕ 'ਚ ਨਹੀਂ ਰਹਿਣਾ ਚਾਹੀਦਾ, ਬਾਹਰ ਕੱਢੋ ਇਹਨੂੰ।
ਜੀ।
ਤੇ ਦੂਸਰਾ ਉਹ ਇਹ ਵੀ ਦੇਖ ਰਹੇ ਨੇ ਸਿੱਖਸ ਫਾਰ ਜਸਟਿਸ ਵਾਲੇ ਕਿ ਕੈਲੀਫੋਰਨੀਆ ਦੇ ਕ੍ਰਿਮੀਨਲ ਲਾਅ ਦੇ ਥੱਲੇ ਕੋਈ ਕ੍ਰਿਮੀਨਲ ਪ੍ਰੋਸੀਡਿੰਗ ਇਹਦੇ ਖਿਲਾਫ, ਅਸ਼ੋਕ ਦੇ ਖਿਲਾਫ ਹੋਏ। ਹੁਣ ਇਸ ਸਭ ਨੂੰ ਆਧਾਰ ਬਣਾ ਕੇ ਇੱਕ ਪੂਰੀ ਸਟੋਰੀ ਫਰੈਜ਼ਨੋ ਦਾ ਇੱਕ ਬੜਾ ਪ੍ਰੋਮੀਨੈਂਟ ਅਖਬਾਰ ਹੈ ਫਰੈਜ਼ਨੋ ਬੀ, ਉਹਨੇ ਅੱਜ ਇੱਕ ਇਹਦੇ ਤੇ ਸਟੋਰੀ ਕੀਤੀ ਹੈ ਔਰ ਉਹਦੀ ਹੈਡਲਾਈਨ ਹੈ Indian Consul visit over Sikh genocide resolution creates backlash, ਕਿ ਵੀ ਇਹ ਇੰਡੀਅਨ ਕੌਂਸਲੇਟ ਨੂੰ ਲੈ ਕੇ ਦੋ ਘੁੰਮਦੇ ਰਹੇ ਔਰ ਇਹਦਾ ਹੁਣ ਜਿਹੜਾ ਪ੍ਰਤੀਕਿਰਿਆ ਹੋਈ ਹੈ।
ਜੀ
Activist group Sikhs for Justice filed legal complaint against consul, ਇੱਕ ਇਹਦਾ ਇਹ ਫਾਲ ਬੈਕ ਹੈ। Sikh Council of Central California banned two non Sikh community members, ਉਹਨਾਂ ਨੇ ਕਿਹਾ ਉਹਨਾਂ ਨੂੰ ਬੈਨ ਕੀਤਾ ਵੀ ਬਾਹਰ ਕੱਢੋ। Fresno City Council member Clint Olivier, ਇਹ ਉਹਦਾ ਨਾਮ ਹੈ ਜਿਹਨੇ ਉਹ ਮਤਾ ਇੰਟਰੋਡਿਊਸ ਕਰਾਉਣਾ ਸੀ, who proposed the resolution urges patience। ਉਹਨੇ ਇਹ ਨਹੀਂ ਕਿਹਾ ਵੀ ਮੈਂ ਨਹੀਂ ਕਰਨਾ, ਉਹਨੇ ਕਿਹਾ ਜੀ ਥੋੜਾ ਜਿਹਾ ਪਹਿਲਾਂ ਤਾਂ ਉਹਨਾਂ ਨੇ ਮੁਕਰਾ ਦਿੱਤਾ, ਪਰ ਹੁਣ ਜਦੋਂ ਸਾਰੀ ਸਿੱਖ ਕਮਿਊਨਿਟੀ ਯੂਨੀਫਾਈਡ ਹੋ ਗਈ ਹੈ ਇਸ ਦੇ ਪਿੱਛੇ ਕਿ ਹੁਣ ਉਹਨਾਂ ਨੂੰ ਸਮਝ ਆ ਗਈ ਕਿ ਵੀ ਭਾਵੇਂ ਸੁੱਤੇ ਹੀ ਸੀ ਵਿਚਾਰੇ ਸਾਰਾ ਦਿਨ ਜਾਂ ਬੈਰੀਜ਼ ਜਾਂ ਦੂਜੇ ਤੀਜੇ ਖੇਤਾਂ 'ਚ ਕੰਮ ਕਰਨ ਵਾਲੇ ਮਿਹਨਤਕਸ਼ ਲੋਕ ਨੇ।
ਜੀ।
ਔਰ ਇਹ ਸਟੋਰੀ ਹੈ ਕਿ Indian Consul of San Francisco's efforts to quash a proposed Fresno City Council resolution calling the massacre of thousands of Sikhs in nineteen eighty-four a genocide has sparked a backlash among Valley Sikhs. The activist group Sikhs for Justice lodged a complaint against the U S Department, ਇਹ ਮੈਂ ਦੱਸ ਦਿੱਤਾ ਹੈ, ਸਿੱਖ ਕੌਂਸਲ ਦਾ ਵੀ ਦੱਸ ਦਿੱਤਾ ਹੈ।
Councilman Clint Oliver last week backed off a proposal to recognize the nineteen eighty-four killings of thousands of Sikhs in India as a genocide. He has first posed the resolution in January, but put it on hold just before it was scheduled to be voted on to do more, to do more research. The resolution has not been put back on the council schedule. ਹੁਣ ਜੋ ਇੰਡੀਅਨ ਕੌਂਸਲੇਟ ਮਿਲਿਆ ਔਰ ਉਹਨਾਂ ਉਹਨੇ ਵੀ ਬੈਕ ਟਰੈਕ ਕਰ ਗਿਆ ਉਹ ਕੌਂਸਲਮੈਨ, ਉਹਨੇ ਕਿਹਾ ਵੀ ਹੁਣ ਉਹ ਕਹਿ ਰਿਹਾ ਵੀ ਪੇਸ਼ੈਂਸ ਹੈ।
ਜੀ।
Sudarshan Kapoor, a retired Fresno State professor and longtime peace activist, accompanied Ashok to meetings with council members on June twenty-second at City Hall. City Hall ਦੇ ਵਿੱਚ ਬਾਈ ਜੂਨ ਨੂੰ ਇਹ ਜਿਹੜਾ ਸੁਦਰਸ਼ਨ ਕਪੂਰ ਹੈ, ਇਹ ਇੰਡੀਅਨ ਕੌਂਸਲੇਟ ਨੂੰ ਲੈ ਕੇ ਗਿਆ। He said last week the Sikh genocide resolution would sow the seeds of hatred, bitterness and animosity and that the city shouldn't get involved. ਹੁਣ ਇਹ ਇਹ ਜਿਹੜਾ ਸਿੱਖਾਂ ਦਾ ਦੋਸਤ ਬਣਿਆ ਹੋਇਆ ਸੀ, ਜਿਹਨੂੰ ਅਸੀਂ ਆਪਣਾ ਨਹੁੰ ਮਾਸ ਦਾ ਰਿਸ਼ਤਾ ਬਣਾ ਲੈਂਦੇ ਹਾਂ, ਉਹਨੇ ਕਿਹਾ ਕਿ ਇਹ ਮਤ ਪਾਸ ਕਰੋ ਰੈਜ਼ੋਲੂਸ਼ਨ, ਕਿਉਂਕਿ ਇਹਦੇ ਨਾਲ ਨਫ਼ਰਤ, ਕੁੜੱਤਣ ਔਰ ਦੁਸ਼ਮਣੀ ਦੇ ਬੀਜ ਜਿਹੜੇ ਨੇ ਉਹ ਬੀਜੇ ਜਾਣਗੇ। ਹੁਣ ਇਹ ਬੀਜੇਪੀ ਸਰਕਾਰ ਦਾ ਕੌਂਸਲ ਜਨਰਲ ਹੈ। ਹੁਣ ਇਸ ਤੋਂ ਤੁਸੀਂ ਅੰਦਾਜ਼ਾ ਲਾਓ, ਬਹੁਤ ਵਾਰੀ ਕਹਿਣਗੇ ਉੱਥੇ ਬਾਦਲ ਵੀ ਕਿ ਜੀ ਕਾਂਗਰਸ ਨੇ ਜ਼ੁਲਮ ਕੀਤਾ, ਕਾਂਗਰਸ, ਹੁਣ ਕਾਂਗਰਸ ਦੀ ਸਰਕਾਰ ਹੈ।
ਜੀ।
ਉੱਥੋਂ ਅਸੀਂ ਇਨਸਾਫ ਮੰਗਦੇ ਹਾਂ ਜੀ, ਬੱਤੀ ਸਾਲ ਸਾਨੂੰ ਇਨਸਾਫ ਦਿਓ। ਉੱਥੇ ਤੁਹਾਨੂੰ ਇਹ ਇਨਸਾਫ ਦੇਣਗੇ ਕਿ ਉਹ ਸੋਲਾਂ ਹਜ਼ਾਰ ਮੀਲ ਦੂਰ ਇਸ ਮੁਲਕ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕੌਂਸਲੇਟ ਜਾ ਕੇ ਕਹਿ ਰਿਹਾ ਹੈ ਉਹ ਉਹਨਾਂ ਨੂੰ ਜਿਹੜਾ ਕੌਂਸਲਮੈਨ ਨੂੰ ਕਿ ਜੀ ਇਹ ਮਤਾ ਨਾ ਪਾਸ ਕਰੋ। ਹੁਣ ਇਸ ਤੋਂ ਵੱਧ ਕੇ ਕੀ ਸਬੂਤ ਚਾਹੀਦਾ ਹੈ ਕਿ ਵੀ ਸਾਡਾ ਵਾਹ ਕਿਹਨਾਂ ਦੇ ਨਾਲ ਹੈ ਔਰ ਕੀ ਸਾਡੇ ਲਈ ਹੱਲ ਹੈ? ਫਿਰ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਇਹ ਸਾਰੇ ਦੇ ਵਿੱਚ ਨਵੰਬਰ ਚੁਰਾਸੀ ਤੀਹ ਹਜ਼ਾਰ ਤੋਂ ਜ਼ਿਆਦਾ ਸਿੱਖਾਂ ਦਾ ਕਹਿਣਾ ਹੈ ਵੀ ਸਿੱਖ ਮਾਰੇ ਗਏ ਸੀ ਔਰ Sikhs are a minority group in India but make up the vast majority of Indians in the Central Silicon Valley.
ਜੀ।
Other cities in California, including Bakersfield, Kerman, have recognized the killings as a genocide. ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ।
ਜੀ।
ਹੁਣ ਸਿੱਖ ਕੌਂਸਲ ਨੇ, Kapoor is one of the two people named in the Sikh Council ban. The other is Central Unified School District Trustee Rama Dawar. The ban resolution, which passed unanimously, says that Kapoor and Dawar attempted to undermine overwhelming support for the genocide resolution and were involved in representing the interests of a foreign government in genocide denial over the expressed interests of the Sikh community in Fresno. ਇਹ ਮਤਾ ਜਿਹੜਾ ਗੁਰਦੁਆਰਾ ਕਮੇਟੀ ਨੇ ਉਹਨਾਂ ਨੂੰ ਬਾਹਰ ਕੱਢਿਆ। ਉਹਨਾਂ ਨੇ ਕਿਹਾ ਕਿ ਜੀ ਇਹ ਬਾਹਰਲੀ ਸਰਕਾਰ ਦੀ ਸ਼ਹਿ ਦੇ ਉੱਤੇ ਸਾਡੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਕੇ ਨਵੰਬਰ ਚੁਰਾਸੀ ਨੂੰ ਇਹ ਸਿੱਖ ਨਸਲਕੁਸ਼ੀ ਰੈਕਗਨਾਈਜ਼ ਨਹੀਂ ਦੇ ਹੋਣ ਦੇ ਰਹੇ।
ਜੀ।
Both men and anyone who associated with them were banned from participation in Sikh Council affair. ਹੁਣ ਜਦੋਂ ਸਿੱਖਾਂ ਦਾ ਗੁੱਸਾ ਆਏ, ਉਹ ਕਹਿੰਦੇ ਇਹਨਾਂ ਦੋਨਾਂ ਤੇ ਪਾਬੰਦੀ ਹੈ ਤੇ ਜਿਹੜਾ ਇਹਨਾਂ ਦੋਨਾਂ ਨਾਲ ਵਰਤੇਗਾ ਉਹਦੇ ਤੇ ਵੀ ਪਾਬੰਦੀ ਹੈ। ਪਹਿਲਾਂ ਵਿੱਚ ਵਾੜੇ ਹੋਏ ਸੀ।
ਜੀ।
Doctor Sharanjit Purewal, Secretary of the Sikh Council, which represents all temple Gurdwaras in the valley, said about one hundred twenty people showed up to the Saturday meeting from all over the valley, much more than usual. ਉਹਨਾਂ ਨੇ ਕਿਹਾ ਜੀ ਜਿੰਨੇ ਹੁਣ ਸਿੱਖ ਇਕੱਠੇ ਹੋਏ ਨੇ ਕਿ ਇਹਨਾਂ ਤੇ ਪਾਬੰਦੀ ਲਾਓ ਔਰ ਮਤਾ ਕਰਾਓ, ਇੰਨੇ ਕਦੇ ਇਕੱਠੇ ਨਹੀਂ ਹੋਏ। It's all the public outrage over this. ਮੈਨੂੰ ਬੜੀ ਖੁਸ਼ੀ ਹੋਈ, ਮੈਂ ਕਿਹਾ ਫਰੈਜ਼ਨੋ 'ਚ ਵੀ ਪਬਲਿਕ ਆਊਟਰੇਜ ਹੋ ਗਿਆ ਵੀ ਸਿੱਖ ਸੱਚਮੁੱਚ ਹੀ ਆ ਗਏ, ਉਹਨੂੰ ਛੱਡ ਦਿੱਤਾ ਖੇਤ ਕੂਤ। ਉਹਨਾਂ ਨੇ ਕਿਹਾ ਵੀ ਚਲੋ ਹੁਣ ਗੰਨੇ ਬਾਅਦ ਚੂਪਾਂਗੇ, ਪਹਿਲਾਂ ਹੁਣ ਜਿਹੜਾ ਹੈ ਇਹਨਾਂ ਨੂੰ ਸਬਕ ਸਿਖਾਈਏ। ਉਹਨਾਂ ਨੇ ਕਿਹਾ ਜੀ ਸਿੱਖ ਕੌਮ 'ਚ ਬਹੁਤ ਗੁੱਸਾ ਹੈ।
ਜੀ
They come to our events, ਇਹ ਸਾਡੇ ਸਮਾਗਮਾਂ ਤੇ ਆਉਂਦੇ ਸੀ। They come to our fairs, ਇਹ ਸਾਡੇ ਮੇਲਿਆਂ ਤੇ ਆਉਂਦੇ ਸੀ। They present themselves as being part of our community, ਇਹ ਤਾਂ ਐਂ ਵਰਤਾਰਾ ਕਰਦੇ ਸੀ ਜਿਵੇਂ ਸਾਡਾ ਹਿੱਸਾ ਨੇ। And being concerned about our concerns as Sikhs, ਇਹ ਸ਼ੋਅ ਕਰਦੇ ਸੀ ਕਿ ਉਹਨਾਂ ਨੂੰ ਸਿੱਖਾਂ ਦੇ ਜੋ ਮਸਲੇ ਨੇ ਉਹਨਾਂ ਦਾ ਬਹੁਤ ਫਿਕਰ ਹੈ। But then behind our backs they are working against us, ਇਹ ਪਿੱਠ 'ਚ ਸਾਡੇ ਛੁਰਾ ਮਾਰ ਰਹੇ ਨੇ, ਇਹ ਚੰਗੇ ਸਾਡੇ ਵਿੱਚ ਵੜੇ ਹੋਏ ਸੀ। In an email to Oliver that was copied to the Bee Wednesday evening, Kapoor expressed regret. ਹੁਣ ਜਦੋਂ ਇਹ ਸਿੱਖ ਖਲੋਤੇ, ਹੁਣ ਉਹ ਦੋਨੋਂ ਭਾਈ ਦੌੜ ਗਏ। ਹੁਣ ਉਹ ਕਪੂਰ ਜਿਹੜਾ ਉਹ ਇਹਨਾਂ ਨੂੰ ਅਖਬਾਰ ਨੂੰ ਈਮੇਲ ਕਰਕੇ ਕਹਿ ਰਿਹਾ ਹੈ, regret about nineteen eighty-four massacre in India, saying there was no justification for it. ਉਹਨਾਂ ਨੇ ਕਿਹਾ ਜੀ ਬਹੁਤ ਮਾੜਾ ਹੋਇਆ, ਇਹ ਬਿਲਕੁਲ ਨਹੀਂ ਸੀ ਹੋਣਾ ਚਾਹੀਦਾ। He added that he neither opposes nor supports Oliver Sikh genocide. ਹੁਣ ਨਿਊਟਰਲ ਹੋ ਗਿਆ, ਕਹਿੰਦਾ ਜੀ ਨਾ ਮੈਂ ਹੁਣ ਵਿਰੋਧ ਕਰਦਾ ਜੈਨੋਸਾਈਡ ਰੈਜ਼ੋਲੂਸ਼ਨ ਦਾ, ਨਾ ਮੈਂ ਸਪੋਰਟ ਕਰਦਾ।
ਜੀ।
The email included an earlier exchange with Olivier in which Kapoor expressed regret about the firestorm the issue had ignited. ਇਸ ਤੋਂ ਪਹਿਲਾਂ ਉਹਨੇ ਕਿਹਾ ਜੀ ਮੈਨੂੰ ਬਹੁਤ ਧਮਕੀਆਂ ਮਿਲ ਰਹੀਆਂ, ਮਿਸਟਰ ਦਵਾਰ ਜਿਹੜਾ ਦੂਜਾ ਹੈ ਉਹ ਵੀ ਵਿਚਾਰਾ ਅੰਦਰੋਂ ਨਹੀਂ ਨਿਕਲਦਾ, ਉਹਨੂੰ ਵੀ ਕਹਿੰਦਾ ਵੀ ਤੂੰ ਨਿਕਲ ਬਾਹਰ, ਤੈਨੂੰ ਦੱਸਦੇ ਵੀ ਤੂੰ ਕੀ ਕੀਤਾ ਹੈ।
ਜੀ
In an email uh, to the Bee, Dewar said he never opposed the genocide resolution, rather just said it is a foreign country's issue. ਹੁਣ ਦਵਾਰ ਕਹਿੰਦਾ ਮੈਂ ਤਾਂ ਕਦੇ ਵਿਰੋਧ ਕੀਤਾ ਹੀ ਨਹੀਂ ਜੀ, ਮੈਂ ਤਾਂ ਇਹ ਕਿਹਾ ਸੀ ਵੀ ਇਹ ਬਾਹਰਲੇ ਦੇਸ਼ ਦਾ ਮਾਮਲਾ ਹੈ, ਸਾਨੂੰ ਇਹਦੇ 'ਚ ਨਹੀਂ ਪੈਣਾ ਚਾਹੀਦਾ। On January thirteenth, Dewar sent Olivier and the rest of the council an email saying that Sikhs are gems of community, but that the genocide resolution would create controversy and divide the community. ਹੁਣ ਇਹ ਤੁਸੀਂ ਦੇਖੋ, ਉਹਨਾਂ ਨੂੰ ਈਮੇਲ ਲਿਖ ਰਿਹਾ ਹੈ ਤੇਰਾਂ ਜਨਵਰੀ ਨੂੰ। ਹੁਣ ਕਹਿੰਦਾ ਮੈਂ ਨਹੀਂ ਕਿਹਾ ਕਦੇ, ਲਿਖ ਰਿਹਾ ਜੀ ਸਿੱਖ ਤਾਂ ਹੀਰੇ ਨੇ ਸਾਡੇ, ਪਰ ਇਹ ਮਤਾ ਨਾ ਕਰਨਾ, ਇਹ ਸਾਡੀ ਕਮਿਊਨਿਟੀ ਨੂੰ ਚੰਗੇ ਹੀਰੇ ਨੇ ਬਈ, ਵੀ ਤੁਸੀਂ ਉਹ ਹਜ਼ਾਰਾਂ ਹੀਰੇ, ਉਹ ਦੀਵੇ ਜਿਹੜੇ ਨੇ ਉਹ ਬੁਝਾ ਦਿੱਤੇ, ਛੋਟੇ ਛੋਟੇ ਬੱਚੇ ਮਾਰ ਦਿੱਤੇ, ਔਰ ਇਹ ਤਾਂ ਤੁਹਾਡੀ ਚੰਗੀ ਹਮਦਰਦੀ ਹੈ।
ਜੀ
Considering the above mentioned, it is urged that you must pull this item from the agenda. His ਉਹਨੂੰ ਕਿਹਾ ਜੀ ਤੁਸੀਂ ਆਪਣਾ ਮਤਾ ਵਿਦਡਰਾ ਕਰੋ ਕੌਂਸਲ ਤੋਂ।
ਜੀ
Dawar said he he has since stayed away from the issue. ਕਹਿੰਦਾ ਜੀ ਮੈਂ ਉਸ ਤੋਂ ਬਾਅਦ ਨਹੀਂ, ਹੁਣ ਨਹੀਂ ਮੈਂ ਕੁਝ ਕਹਿੰਦਾ। He was not with Ashok during his meeting with council members and said he only shook hands with the council during a meeting with community leaders the day. ਉਹ ਕਹਿੰਦਾ ਜੀ ਮੈਂ ਨਹੀਂ ਸੀ ਨਾਲ ਨਹੀਂ ਸੀ ਗਿਆ, ਮੈਂ ਮੈਂ ਤਾਂ ਇੱਕ ਦਿਨ ਪਹਿਲਾਂ ਕੌਂਸਲ ਜਨਰਲ ਨਾਲ ਹੱਥ ਮਿਲਾਇਆ ਸੀ, ਹੋਰ ਨਹੀਂ ਮੈਂ ਨਾਲ ਨਹੀਂ ਗਿਆ।
On Saturday, Dewar sent an email to council members withdrawing his email from January and saying he supports the genocide resolution. ਇਹ ਕਿ ਵੀ ਜਦੋਂ ਛਿੱਤਰ ਫਿਰਨ ਲੱਗੇ ਨੇ, ਉਹ ਕਹਿੰਦਾ ਜੀ ਮੈਂ ਜਿਹੜਾ ਜਨਵਰੀ ਚ ਕਿਹਾ ਸੀ ਨਾ ਵੀ ਨਾ ਕਰੋ, ਮੈਂ ਵਾਪਸ ਕਰਦਾ ਲੈਣਾ ਉਹ ਆਪਣੀ ਲਿਖਤ, ਤਾਂ ਹੁਣ ਮੈਂ ਕਹਿੰਦਾ ਕਿ ਵੀ ਮੈਂ ਸਪੋਰਟ ਕਰਦਾ ਵੀ ਇਹਨੂੰ ਤੁਸੀਂ ਜੈਨੋਸਾਈਡ ਰੈਕਗਨਾਈਜ਼ ਕਰੋ।
ਜੀ
I don't know why people have stood against me, talking against me, posting negative comments against me and much more. ਉਹਨਾਂ ਨੇ ਕਿਹਾ ਜੀ ਵੀ ਆਹ ਸਾਰਾ ਜਿਹੜਾ ਮੇਰਾ ਹੋ ਰਿਹਾ। ਸੋ ਕੁੱਲ ਮਿਲਾ ਕੇ ਮੈਂ ਤਾਂ ਇਸ ਸਾਰੇ ਚੋਂ ਇਹੀ ਕਹਿਣਾ ਚਾਹੁੰਦਾ ਕਿ ਭਾਈ ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਇਹ ਜਿਹੜੇ ਸਾਡੇ ਬਹੁਤ ਸਾਰੇ ਭਰਾਵਾਂ ਭੈਣਾਂ ਨੂੰ ਕਈ ਵਾਰ ਸਮਝ ਨਹੀਂ ਆਉਂਦੀ ਕਿ ਦੁਸ਼ਮਣ ਦੇ ਕਿੰਨੇ ਟੈਂਟੈਕਲ ਨੇ, ਔਰ ਇਸ ਵੇਲੇ ਜਿਹੜਾ ਉਹਨਾਂ ਦਾ ਫਿਕਰ ਹੈ, ਉੱਥੇ ਤਾਂ ਉਹਨਾਂ ਨੇ ਬਾਦਲ ਕੇ ਦੂਜੇ ਤੀਜੇ ਖੜੇ ਕਰਕੇ ਆਵਾਜ਼ ਬੰਦ ਕਰਾਈ ਹੋਈ ਹੈ।
ਜੀ
ਜਿਹੜਾ ਚਾਲੀ ਲੱਖ ਸਿੱਖਾਂ ਨੇ, ਡਾਇਸਪੋਰਾ ਸਿੱਖਾਂ ਨੇ ਆਪਣਾ ਮਸਲ ਦਿਖਾਇਆ, ਉਹਨੇ ਇਹਨਾਂ ਨੂੰ ਫਿਕਰ ਪਾਇਆ ਹੋਇਆ, ਔਰ ਉਹ ਇੰਨੇ ਕੁ ਹੁਣ ਆਪਣੇ ਆਪ ਨੂੰ ਅਨਕੰਫਰਟੇਬਲ ਮਹਿਸੂਸ ਕਰਦੇ ਨੇ। ਉਹਨਾਂ ਨੂੰ ਲੱਗਦਾ ਵੀ ਜਿਹੜੇ ਅਸੀਂ ਬੱਚੇ ਜਮੂਰੇ ਖੜੇ ਕੀਤੇ ਸੀ ਕਮਿਊਨਿਟੀ 'ਚ, ਉਹ ਤਾਂ ਡਰ ਕੇ ਦੌੜ ਗਏ। ਹੁਣ ਅਮਰਿੰਦਰ ਨੂੰ ਲਿਆਇਆ ਸੀ, ਉਹ ਸ਼ਿਕਾਗੋ ਆਇਆ, ਫਰੈਜ਼ਨੋ ਆਇਆ, ਮਿਲਪੀਟਸ ਗਿਆ, ਨਿਊਯਾਰਕ, ਸਾਰੀ ਥਾਂ ਤੇ ਜੁੱਤੀਆਂ ਨਾਲ ਨਾਲ ਘੁੰਮ ਰਹੀਆਂ ਨੇ ਉਹਦੇ।
ਜੀ ਜੀ।
ਔਰ ਉਹਨੇ ਕਿਹਾ ਵੀ ਇਹ ਤਾਂ ਕੰਮ ਚੱਲਿਆ ਨਹੀਂ ਹੈ। ਹੁਣ ਕੌਂਸਲਰ ਜਨਰਲ ਨੇ ਕਿਹਾ ਅਸ਼ੋਕ ਨੇ, ਮੈਂ ਕਰਕੇ ਦਿਖਾਉਂਦਾ ਜੀ, ਮੇਰਾ ਨਾਮ ਵੀ ਅਸ਼ੋਕ ਹੈ। ਹੁਣ ਉਹ ਹੋਏਗਾ ਪਰਸੋਨਾ ਨਾਨ ਗ੍ਰੇਟਾ, ਤਰੀਕਾਂ ਭੁਗਤ ਤੂੰ ਵੀ ਭਾਈ। ਤੇ ਨਾਲ ਇਹ ਜਿਹੜੇ ਦੋ ਉਹਨੇ ਆਪਣੇ ਦੁਮਛੱਲੇ ਨਾਲ ਰੱਖੇ ਉੱਥੇ ਮਿਲਣ ਲਈ, ਇਹ ਵੀ ਹੁਣ ਦੌੜ ਗਏ ਨੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਸਾਨੂੰ ਇਹ ਸਮਝਣ ਦੀ ਲੋੜ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਨਿੱਜੀ ਤੌਰ ਤੇ ਨਫ਼ਰਤ ਦੀ ਕੋਈ ਥਾਂ ਨਹੀਂ ਹੋਣੀ ਚਾਹੀਦੀ, ਪਰ ਆਪਣੇ ਇੰਟਰਸਟ ਵਾਚ ਕਰੀਏ, ਇਹ ਦੇਖੀਏ ਇਸ ਵੇਲੇ ਜਦੋਂ ਲਾਈਨਸ ਡਰਾ ਹੁੰਦੀਆਂ ਤੁਹਾਨੂੰ ਦੋਸਤ ਔਰ ਦੁਸ਼ਮਣ ਦੀ ਪਛਾਣ ਹੋਣੀ ਚਾਹੀਦੀ ਹੈ।
ਜੀ
ਜਦੋਂ ਸਾਡਾ ਆਪਣਾ ਮੁਲਕ ਬਣ ਗਿਆ, ਹੋ ਗਿਆ, ਫਿਰ ਭਾਵੇਂ ਤੁਸੀਂ ਜੋ ਮਰਜ਼ੀ ਜਿਹੜਾ ਕਰਿਓ, ਹੁਣ ਘੱਟੋ ਘੱਟ ਅਸੀਂ ਇਹ ਜ਼ਰੂਰ ਦੇਖੀਏ ਕਿ ਸਾਡਾ ਸੱਜਣ ਕੌਣ ਹੈ ਔਰ ਦੁਸ਼ਮਣ ਕੌਣ ਹੈ। ਸੋ ਇਹ ਅੱਜ ਦਾ ਪਹਿਲਾ ਇਸ਼ੂ ਹੈ।
ਜੀ ਡਾਕਟਰ ਸਾਹਿਬ, ਅੱਜ ਮੇਨ ਇਸ਼ੂ। ਜੀ ਡਾਕਟਰ ਸਾਹਿਬ, ਇਸ ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.